ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak। ਬੜਾ ਪਿਆਰ ਮੁਹੱਬਤ ਤੁਸੀਂ ਸਾਡੀਆਂ ਜਾਣਕਾਰੀਆਂ ਨੂੰ ਦਿੱਤਾ ਹੈ। ਪੰਜਾਬ ਦੀ ਰਾਜਨੀਤੀ ਵਿੱਚੋਂ ਇੱਕ ਬੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਕਾਂਗਰਸ ਦੇ ਸਾਬਕਾ ਮੀਤ ਪ੍ਰਧਾਨ ਵਿਧਾਇਕ ਪ੍ਰਗਟ ਸਿੰਘ ਵੱਲੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ, ਸਾਬਕਾ ਮੰਤਰੀ, ਸਾਬਕਾ ਸਾਂਸਦ ਸ਼ਮਸ਼ੇਰ ਸਿੰਘ ਦੂਲੋ ਨਾਲ ਖੰਨਾ ਵਿਖੇ ਲੰਮੀ ਮੁਲਾਕਾਤ ਕਰਨ ਦੀ ਚਰਚਾ ਬਹੁਤ ਹੈ। ਜਦੋਂ ਰਾਜਨੀਤੀ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਵਾਪਰਦੇ ਨੇ ਤੇ ਇਹਦੇ ਗੰਭੀਰਤਾ ਨੂੰ, ਇਹਦੀ ਸਮੁੱਚਤਾ ਨੂੰ ਸਮਝਣ ਦਾ ਯਤਨ ਕਰਨਾ ਪੈਂਦਾ ਹੈ। ਤੇ ਜਦੋਂ ਅਸੀਂ ਸਰਦਾਰ ਪ੍ਰਗਟ ਸਿੰਘ ਦੀ ਪਿਛਲੇ ਕਈ ਦਿਨਾਂ ਤੋਂ ਨੱਠ ਭੱਜ ਵੇਖਦੇ ਹਾਂ ਤੇ ਹਰ ਮਨੁੱਖ ਦਾ ਜਮਹੂਰੀ ਅਧਿਕਾਰ ਹੈ ਕਿ ਉਹ ਆਪਣੀ ਗੱਲ ਆਪਣੇ ਤਰੀਕੇ ਨਾਲ ਆਪਣੀ ਪਾਰਟੀ ਅਤੇ ਹਰ ਇੱਕ ਪਲੇਟਫਾਰਮ ਤੇ ਰੱਖੇ ਤੇ ਸਿਆਸਤ ਵਿੱਚ ਅੱਗੇ ਵਧਣ ਦਾ ਯਤਨ ਕਰੇ, ਪਰੰਤੂ ਸਰਦਾਰ ਪ੍ਰਗਟ ਸਿੰਘ ਲੁਧਿਆਣਾ ਪੱਛਮੀ ਦੀ ਉਪ ਚੋਣ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੇ ਨਾਲ ਅਸਤੀਫਾ ਦੇਣ ਵਾਲੇ ਆਗੂ ਨੇ ਤੇ ਉਹਨਾਂ ਦਾ ਅਸਤੀਫਾ ਇੱਕਦਮ ਹਾਈ ਕਮਾਂਡ ਵੱਲੋਂ ਪ੍ਰਵਾਨ ਕਰ ਲਏ ਜਾਣ ਤੋਂ ਬਾਅਦ ਵਿਧਾਨ ਸਭਾ ਵਿੱਚ ਕਾਂਗਰਸ ਪਾਰਟੀ ਨੂੰ ਹੀ ਕਟਹਿਰੇ ਵਿੱਚ ਖੜ੍ਹਾ ਕਰਨ ਵੇਲੇ ਪ੍ਰਗਟ ਸਿੰਘ ਕਈ ਵਾਰਾਂ ਰਾਜਨੀਤਿਕ ਤੌਰ ਤੇ ਉਲਝੇ ਉਲਝੇ ਨਜ਼ਰ ਆਉਂਦੇ ਨੇ। ਹੁਣ ਉਹਨਾਂ ਵੱਲੋਂ ਜਿੱਥੇ ਦੋ ਚਾਰ ਦਿਨਾਂ ਤੋਂ ਇੱਕ ਮੁਹਿੰਮ ਆਰੰਭੀ ਹੋਈ ਹੈ, ਉੱਥੇ ਇੱਕ ਪ੍ਰੈਸ ਕਾਨਫਰੰਸ ਵੀ ਕਰਕੇ ਥੋੜ੍ਹਾ ਜਿਹਾ ਬੇਅਦਬੀ ਮਾਮਲਿਆਂ ਵਿੱਚ ਕਾਂਗਰਸ ਨੂੰ ਦੋਸ਼ੀ ਸਿੱਧ ਕਰਨ ਦੀ ਥਾਂ ਤੇ ਦੂਸਰੀਆਂ ਪਾਰਟੀਆਂ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕਰਨ ਦਾ ਯਤਨ ਹੈ ਜਿਹੜਾ ਇੱਕ ਤਰ੍ਹਾਂ ਨਾਲ ਸੇਫਟੀ ਦੇ ਤੌਰ ਤੇ ਕੀਤਾ ਲੱਗਦਾ ਹੈ। ਹੁਣ ਜਦੋਂ ਪ੍ਰਗਟ ਸਿੰਘ ਸ਼ਮਸ਼ੇਰ ਸਿੰਘ ਦੂਲੋ ਨਾਲ ਮੁਲਾਕਾਤ ਕਰਕੇ ਜਾਂਦੇ ਨੇ ਤੇ ਮੀਡੀਆ ਦੇ ਵਿੱਚ ਜਾਂ ਜਿਹੜੀ ਚਰਚਾ ਹੈ ਉਹਨੂੰ ਆਧਾਰ ਬਣਾਇਆ ਗਿਆ ਕਿ ਸ਼ਮਸ਼ੇਰ ਸਿੰਘ ਦੂਲੋ ਦੀ ਸਿਹਤ ਢਿੱਲੀ ਹੈ ਤੇ ਸਿਹਤ ਕਰਕੇ ਉਹਦੀ ਖਬਰਸਾਰ ਲੈਣ ਵਾਸਤੇ ਪ੍ਰਗਟ ਸਿੰਘ ਆਪਣੇ ਇੱਕ ਸਾਥੀ ਵਿਧਾਇਕ ਲਾਡੀ ਸ਼ੇਰੋਵਾਲੀਆ ਨਾਲ ਉਹਨਾਂ ਦੇ ਫੈਕਟਰੀ ਤੇ ਜਾਂ ਉਹਨਾਂ ਦੇ ਫਾਰਮ ਹਾਊਸ ਤੇ ਜਾਂ ਉਹਨਾਂ ਦੀ ਰਿਹਾਇਸ਼ ਤੇ ਖੰਨਾ ਵਿਖੇ ਪੁੱਜੇ ਨੇ। ਜਦੋਂ ਸਰਦਾਰ ਪ੍ਰਗਟ ਸਿੰਘ ਦੀ ਇਸ ਤਰ੍ਹਾਂ ਦੀ ਨੱਠ ਭੱਜ ਵੇਖਦੇ ਹਾਂ ਦੋ ਤਿੰਨ ਦਿਨਾਂ ਤੋਂ, ਤੇ ਉਹ ਕੁਝ ਹਲਕਿਆਂ ਵਿੱਚ ਵੀ ਜਾਂਦੇ ਨੇ, ਕੁਝ ਹਲਕਿਆਂ ਦੇ ਆਗੂਆਂ ਨਾਲ ਗਾਹੇ ਬਗਾਹੇ ਕਿਤੇ ਨਾ ਕਿਤੇ ਮਿਲਦੇ ਵੀ ਨੇ, ਤੇ ਐਸੇ ਹਾਲਾਤਾਂ ਵਿੱਚ ਸਰਦਾਰ ਪ੍ਰਗਟ ਸਿੰਘ ਦੀ ਇਹ ਜਿਹੜੀ ਸਰਗਰਮੀ ਆ ਉਹ ਬਹੁਤ ਸਾਰੇ ਸਵਾਲ ਨੇ ਜਿਹੜੇ ਖੜ੍ਹੇ ਕਰਦੀ ਆ। ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਪਾਰਟੀ ਦੇ ਪੁਰਾਣੇ ਆਗੂ ਜ਼ਰੂਰ ਨੇ, ਪਰੰਤੂ ਰਾਜਨੀਤਿਕ ਤੌਰ ਤੇ ਉਹ ਕਿੱਥੇ ਖੜ੍ਹੇ ਨੇ ਇਹ ਗੱਲ ਬਹੁਤ ਵੱਡੀ ਹੈ। ਰਾਜਨੀਤਿਕ ਤੌਰ ਤੇ ਉਹ ਇਸ ਵੇਲੇ ਠੀਕ ਹੈ ਕਿ ਉਹ ਕਾਂਗਰਸ ਦੀ ਕੇਂਦਰੀ ਵਰਕਿੰਗ ਕਮੇਟੀ ਦੇ ਮੈਂਬਰ ਹੋ ਸਕਦੇ ਨੇ, ਕਿਸੇ ਹੋਰ ਕਮੇਟੀ ਵਿੱਚ ਮੈਂਬਰ, ਕਿਸੇ ਚੋਣ ਪ੍ਰਚਾਰ ਵਿੱਚ, ਕਿਸੇ ਹੋਰ ਸਟੇਟ ਵਿੱਚ ਮੈਂਬਰ ਹੋ ਸਕਦੇ ਨੇ, ਪਰ ਪੰਜਾਬ ਦੀ ਰਾਜਨੀਤੀ ਵਿੱਚ ਉਹਨਾਂ ਦਾ ਸਥਾਨ ਕਿੱਡਾ ਕੁ ਆ ਇਹ ਇਹ ਦੇਖਣ ਵਾਲੀ ਗੱਲ ਹੈ। ਜਦੋਂ ਅਸੀਂ ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਦੀ ਕਾਰਗੁਜ਼ਾਰੀ ਤੇ ਝਾਤੀ ਮਾਰਦੇ ਹਾਂ ਤਾਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਅਜਿਹਾ ਕਿਹੜਾ ਕਾਂਗਰਸ ਪ੍ਰਧਾਨ ਹੈ ਜਿਹਦੇ ਨਾਲ ਸ਼ਮਸ਼ੇਰ ਸਿੰਘ ਦੂਲੋਂ ਦੀ ਸਿੱਧੇ ਤੌਰ ਤੇ ਬਣਦੀ ਹੋਵੇ? ਬੜੇ ਕਾਂਗਰਸ ਪ੍ਰਧਾਨ ਜਦ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ, ਨਵਜੋਤ ਸਿੰਘ ਸਿੱਧੂ, ਸੁਨੀਲ ਜਾਖੜ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਾਂ ਇਸ ਤੋਂ ਪਹਿਲਾਂ ਜਿਹੜੇ ਹੋਰ ਕਾਂਗਰਸ ਪ੍ਰਧਾਨ ਹੋਏ ਨੇ, ਕਿੰਨਿਆਂ ਕੁ ਦੇ ਨਾਲ ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਤੇ ਕਿੰਨੇ ਕੁ ਰਾਜਨੀਤਿਕ ਖੇਤਰ ਵਿੱਚ ਉਹਨਾਂ ਦਾ ਆਪਣਾ ਵਿਧਾਨ ਸਭਾ ਖੇਤਰ ਹੈ ਜਿਹੜਾ ਉਹ ਜਨਰਲ ਹੋ ਚੁੱਕਾ ਹੈ। ਉਹਨਾਂ ਦੇ ਆਪਦੇ ਵਿਧਾਨ ਸਭਾ ਖੇਤਰ ਤੋਂ ਇਲਾਵਾ ਲੋਕ ਸਭਾ ਹਲਕਾ ਭਾਵੇਂ ਪਾਰਟੀ ਵੱਲੋਂ ਇੱਕ ਸੂਝਵਾਨ ਆਗੂ ਨੂੰ ਉਭਾਰ ਦਿੱਤਾ ਗਿਆ ਹੈ। ਡਾਕਟਰ ਅਮਰ ਸਿੰਘ ਲਗਾਤਾਰ ਦੂਜੀ ਵਾਰ ਮੈਂਬਰ ਪਾਰਲੀਮੈਂਟ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਬਣ ਚੁੱਕੇ ਨੇ ਤੇ ਉਹਨਾਂ ਦੀ ਚੋਣ ਮੁਹਿੰਮ ਵਿੱਚ ਸ਼ਮਸ਼ੇਰ ਸਿੰਘ ਦੂਲੋਂ ਦਾ ਕਿਤੇ ਭੋਰਾ ਵੀ ਯੋਗਦਾਨ ਨਜ਼ਰ ਨਹੀਂ ਆਉਂਦਾ। ਕਥਿਤ ਤੌਰ ਤੇ ਜਦੋਂ ਅਸੀਂ ਝਾਤ ਮਾਰਦੇ ਹਾਂ ਤੇ ਗੁਰਕੀਰਤ ਸਿੰਘ ਕੋਟਲੀ ਖੰਨਾ ਤੋਂ ਦੋ ਵਾਰ ਐਮਐਲਏ ਬਣਦੇ ਨੇ ਤੇ ਤੀਜੀ ਵਾਰ ਹਾਰ ਜਾਂਦੇ ਨੇ, ਉਹਨਾਂ ਦੀ ਚੋਣ ਮੁਹਿੰਮ ਵਿੱਚ ਕਿਤੇ ਸ਼ਮਸ਼ੇਰ ਸਿੰਘ ਦੂਲੋਂ ਨਜ਼ਰ ਨਹੀਂ ਆਉਂਦੇ। ਪੰਜਾਬ ਦੇ ਕਿਸੇ ਹਲਕੇ ਵਿੱਚ ਸ਼ਮਸ਼ੇਰ ਸਿੰਘ ਦੂਲੋਂ ਦਾ ਦਾਅਵਾ ਹੈ ਜਿਹੜਾ ਉਹ ਕਿਤੇ ਨਜ਼ਰ ਨਹੀਂ ਆਉਂਦਾ। ਪਰੰਤੂ ਜਦੋਂ ਪ੍ਰਗਟ ਸਿੰਘ ਸ਼ਮਸ਼ੇਰ ਸਿੰਘ ਦੂਲੋਂ ਨਾਲ ਮੁਲਾਕਾਤ ਕਰਨ ਲਈ ਪੁੱਜਦੇ ਨੇ, ਸਵਾਲ ਸਿਰਫ ਇੰਨਾ ਹੀ ਹੈ ਕਿ ਉਹ ਕਾਂਗਰਸ ਦੇ ਸਾਬਕਾ ਪ੍ਰਧਾਨ ਨੇ, ਉਹ ਸਾਬਕਾ ਮੰਤਰੀ ਨੇ, ਸਾਬਕਾ ਲੋਕ ਸਭਾ ਮੈਂਬਰ ਨੇ, ਸਾਬਕਾ ਰਾਜ ਸਭਾ ਮੈਂਬਰ ਨੇ। ਹਾਲਾਂਕਿ ਇੱਕ ਸੂਝਵਾਨ ਆਗੂ ਦੇ ਤੌਰ ਤੇ ਪਾਰਟੀ ਅੰਦਰ ਉਹਨਾਂ ਦਾ ਹਾਈ ਕਮਾਂਡ ਲੈਵਲ ਤੇ ਕਿਤੇ ਨਾ ਕਿਤੇ ਰਸੂਖ ਆ ਜਿਹੜਾ ਉਹ ਜ਼ਰੂਰ ਹੈਗਾ, ਪਰੰਤੂ ਰਾਜਨੀਤਿਕ ਤੌਰ ਤੇ ਜ਼ਰੂਰ, ਕਿਉਂਕਿ ਉਹਨਾਂ ਦੇ ਬੇਟੇ ਵੱਲੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਪਾਰਟੀ ਕੈਂਡੀਡੇਟ ਦੇ ਖਿਲਾਫ ਚੋਣ ਲੜੀ ਗਈ ਹੈ। ਮੇਰੇ ਯਾਦ ਹੈ ਜਦੋਂ ਸ਼ਮਸ਼ੇਰ ਸਿੰਘ ਦੂਲੋਂ ਦੇ ਮੁਕਾਬਲੇ ਜਦੋਂ ਪ੍ਰਧਾਨ ਸਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਤੇ ਉਦੋਂ ਬਿਕਰਮਜੀਤ ਸਿੰਘ ਖਾਲਸਾ ਖੰਨਾ ਤੋਂ ਚੋਣ ਲੜਦੇ ਨੇ ਤੇ ਖੰਨਾ ਤੋਂ ਚੋਣ ਲੜ ਕੇ ਬਿਕਰਮਜੀਤ ਸਿੰਘ ਖਾਲਸਾ ਜਿੱਤਦੇ ਵੀ ਨੇ, ਤੇ ਉਦੋਂ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਹੁੰਦਿਆਂ ਉਹਨਾਂ ਨੂੰ ਆਪਣੇ ਹਲਕੇ ਚੋਂ ਹਾਰ ਦਾ ਮੂੰਹ ਸੀ ਜਿਹੜਾ ਉਹ ਦੇਖਣਾ ਪਿਆ ਸੀ। ਪਰੰਤੂ ਇਹ ਗੱਲ ਸਮਝੋਂ ਬਾਹਰ ਹੈ ਸਰਦਾਰ ਪ੍ਰਗਟ ਸਿੰਘ ਕਿ ਕਿਹੜੀ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਉਭਾਰਨਾ ਚਾਹੁੰਦੇ ਨੇ ਤੇ ਕਿਹੜੀ ਰਾਜਨੀਤੀ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਦੇ ਮੋਢੇ ਤੇ ਰੱਖ ਕੇ ਚਲਾਉਣਾ ਚਾਹੁੰਦੇ ਨੇ। ਬੜੀਆਂ ਵੱਡੀਆਂ ਗੱਲਾਂ ਨੇ। ਕਥਿਤ ਤੌਰ ਤੇ ਅਸੀਂ ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਦੇ ਵਿਰੋਧੀ ਵੀ ਨਹੀਂ, ਪਰੰਤੂ ਜਦੋਂ ਰਾਜਨੀਤਿਕ ਤੌਰ ਤੇ ਕਾਂਗਰਸ ਪਾਰਟੀ ਅੰਦਰ ਅਜਿਹੀਆਂ ਧੜੇਬੰਦੀ ਹੁੰਦੀ ਨੇ, ਅਜਿਹੀਆਂ ਸਰਗਰਮੀਆਂ ਨਜ਼ਰ ਆਉਂਦੀਆਂ ਨੇ, ਤਾਂ ਸਵਾਲ ਉੱਠਣੇ ਨੇ ਤੇ ਇਹਨਾਂ ਸਵਾਲਾਂ ਦਾ ਜਵਾਬ ਰਾਜਨੀਤਿਕ ਲੋਕਾਂ ਨੇ ਦੇਣਾ ਹੁੰਦਾ ਹੈ। ਤੇ ਰਾਜਨੀਤਿਕ ਤੌਰ ਤੇ ਸ਼ਮਸ਼ੇਰ ਸਿੰਘ ਦੂਲੋਂ ਕੱਲ੍ਹ ਨੂੰ ਭਾਵੇਂ ਪੰਜਾਬ ਦੇ ਮੁੱਖ ਮੰਤਰੀ ਬਣ ਜਾਣ, ਐਸੀ ਕੋਈ ਗੱਲ ਨਹੀਂ, ਵਿਧਾਇਕ, ਮੰਤਰੀ ਕੁਝ ਵੀ ਬਣ ਜਾਣ, ਬਣਦੇ ਆਏ ਨੇ। ਪਰੰਤੂ ਅੱਜ ਦੀ ਘੜੀ ਜਦੋਂ ਪੰਜਾਬ ਕਾਂਗਰਸ ਅੰਦਰ ਇਹੋ ਜਿਹੀਆਂ ਧੜੇਬੰਦੀਆਂ ਉਭਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਤਾਂ ਕਾਂਗਰਸ ਦਾ ਉਹ ਦੁਹਰਾਓ ਪਿਛਲੇ ਸਮੇਂ ਦੌਰਾਨ ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਕਾਂਗਰਸ ਹਾਰ ਗਈ ਸੀ ਬਹੁਤ ਬੁਰੀ ਤਰ੍ਹਾਂ, ਤੇ ਉਹ ਸਮਾਂ ਯਾਦ ਆ ਜਾਂਦਾ ਕਿ ਕਾਂਗਰਸ ਇਸ ਕਰਕੇ ਹਾਰ ਗਈ ਸੀ ਕਿ ਉਹ ਪੰਜਾਬ ਵਿੱਚ ਇੱਕ ਜੇਤੂ ਮੁਹਿੰਮ ਲੈ ਕੇ ਹੀ ਚੱਲ ਰਹੀ ਸੀ, ਚੋਣ ਨੂੰ ਚੋਣ ਨਹੀਂ ਸਮਝਿਆ ਗਿਆ ਸੀ। ਤੇ ਐਸੇ ਵੇਲੇ ਸਰਦਾਰ ਪ੍ਰਗਟ ਸਿੰਘ ਹੈ, ਭਾਵੇਂ ਰਾਜਾ ਵੜਿੰਗ ਜੀ ਨੇ, ਭਾਵੇਂ ਕੋਈ ਹੋਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਕੋਈ ਆਗੂ ਨੇ ਜਿਹੜੇ ਪੰਜਾਬ ਵਿੱਚ ਇਸ ਲੈਵਲ ਦੀ ਧੜੇਬੰਦੀ ਬਚਾਅ ਵਾਸਤੇ ਕੋਈ ਯਤਨ ਕਰਦਾ ਤਾਂ ਧੜੇਬੰਦੀ ਆਪਣੇ ਆਪ ਪੈਦਾ ਹੋ ਜਾਂਦੀ ਹੈ। ਤੇ ਸਰਦਾਰ ਪ੍ਰਗਟ ਸਿੰਘ ਦੀ ਇਸ ਮੁਲਾਕਾਤ ਨੂੰ ਅਸੀਂ ਕਿਹੜੇ ਅੰਦਾਜ਼ ਵਿੱਚ ਦੇਖੀਏ? ਖਬਰ ਲੈਣ ਲਈ ਪੁੱਜੇ ਸਨ, ਇਹ ਪ੍ਰਚਾਰਿਆ ਜਾ ਰਿਹਾ, ਪਰੰਤੂ ਇਹ ਸੁੱਖ ਨਹੀਂ ਕਿਸੇ ਵੀ ਪੱਖੋਂ। ਤੇ ਪੰਜਾਬ ਕਾਂਗਰਸ ਸ਼ਮਸ਼ੇਰ ਸਿੰਘ ਦੂਲੋਂ ਦੀ ਮੁਲਾਕਾਤ ਨੂੰ ਕਿਵੇਂ ਲੈਂਦੀ ਹੈ, ਇੱਕ ਅਲੱਗ ਗੱਲ ਹੈ, ਪਰੰਤੂ ਸਰਦਾਰ ਪ੍ਰਗਟ ਸਿੰਘ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਨਾਲ ਮੁਲਾਕਾਤ ਕਰਕੇ ਲੰਮਾ ਸਮਾਂ ਬਿਤਾ ਕੇ ਰਾਜਨੀਤਿਕ ਵਿਚਾਰ ਵਟਾਂਦਰਾ ਜ਼ਰੂਰ ਕੀਤਾ ਗਿਆ ਹੋਵੇਗਾ। ਤੇ ਇਸ ਮੁਲਾਕਾਤ ਦੇ ਨਿਸ਼ਾਨੇ ਤੇ ਕਿ ਚਰਨਜੀਤ ਸਿੰਘ ਚੰਨੀ ਤਾਂ ਨਹੀਂ ਹੋ ਸਕਦੇ, ਕਿ ਸੁਖਜਿੰਦਰ ਸਿੰਘ ਰੰਧਾਵਾ ਤਾਂ ਨਹੀਂ ਹੋ ਸਕਦੇ, ਪ੍ਰਤਾਪ ਸਿੰਘ ਬਾਜਵਾ ਤਾਂ ਨਹੀਂ ਹੋ ਸਕਦੇ, ਜਾਂ ਖੁਦ ਸਰਦਾਰ ਪ੍ਰਗਟ ਸਿੰਘ ਚਿਹਰਾ ਕਿਸੇ ਕੋਸ਼ਿਸ਼ ਵਿੱਚ ਤਾਂ ਨਹੀਂ ਹੋ ਸਕਦੇ? ਇਹ ਬਹੁਤ ਵੱਡਾ ਸਵਾਲ ਹੈ। ਇਹ ਸਾਰੇ ਕਥਿਤ ਤੌਰ ਤੇ ਨੇ। ਸਰਦਾਰ ਪ੍ਰਗਟ ਸਿੰਘ ਦਾ ਇਹ ਕਦਮ ਕਿਸ ਪਾਸੇ ਨੂੰ ਤੁਰਦਾ ਹੈ, ਇਹ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਸਾਹਮਣੇ ਤੁਹਾਡੇ ਆ ਜਾਵੇਗਾ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।